ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Singh dairy farm tarn taran ਦੇ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਪਹੁੰਚੇ ਹਾਂ, ਪਿੰਡ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਪ੍ਰੀਤ ਸਿੰਘ ਤੇ ਵੀਰ ਗੁਰਸਾਹਿਬ ਸਿੰਘ ਜਿਨ੍ਹਾਂ ਦੇ ਫਾਰਮ ਤੋਂ ਅੱਜ ਦੀ ਆਪਾਂ ਵੀਡੀਓ ਅਪਲੋਡ ਕਰਨ ਲੱਗੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਛੇ ਤੋਂ ਸੱਤ ਨਗ ਵਿਖਾਵਾਂਗੇ ਗਾਵਾਂ ਦੇ ਵਿੱਚ। ਕੁਝ ਗਾਵਾਂ ਦੋਸਤੋ ਸੂਈਆਂ ਤੇ ਕੁਝ ਦੋਸਤੋ ਗੱਭਣੀਆਂ। ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਨਾਲ ਪਸ਼ੂਆਂ ਦੀ ਆਪਾਂ ਵੀਰ ਦੇ ਕੋਲ ਸਾਰੀ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਜੀ।
ਐਡਰੈਸ ਬੋਲਦੀ ਵੀਰ ਆਪਣਾ।
ਆਪਣਾ ਪਿੰਡ ਜੀ ਵੱਡੇ ਸਭਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਹੈ ਜੀ।
ਹਾਂਜੀ ਹਾਂਜੀ ਵੀਰ, ਫੋਨ ਨੰਬਰ ਤੇ ਨਾਮ ਦੱਸ ਦਈਏ।
ਹਾਂਜੀ, ਆਪਣਾ ਹੀ ਫੋਨ ਨੰਬਰ ਹੈ ਜੀ ਅਠਾਨਵੇਂ ਸਤੱਤਰ ਤਿਹੱਤਰ ਪੰਜਾਹ ਤੀਹ।
ਠੀਕ ਹੈ ਜੀ।
ਹਾਂਜੀ, ਨਾਮ ਆਪਣਾ ਗੁਰਸਾਹਿਬ ਸਿੰਘ।
ਤੇ ਨਾਮ ਦੱਸ ਦਈਏ। ਨਾਮ ਗੁਰਸਾਹਿਬ ਸਿੰਘ।
ਹਾਂਜੀ,
ਅੱਛਾ ਗੁਰਸਾਹਿਬ ਵੀਰ, ਕਿੰਨੇ ਨਗ ਆਪਣੇ ਕੋਲ?
ਆਪਣੇ ਕੋਲੇ ਖਹਿਰਾ ਸਾਹਿਬ ਨਗ ਤੇ ਬਹੁਤ ਜ਼ਿਆਦੇ ਆ, ਤੇ ਅੱਜ ਆਪਾਂ ਛੇਆਂ ਦੀ ਵੀਡੀਓ ਪਾ ਦਿੰਦੇ ਆ ਜੀ।
ਹਾਂਜੀ, ਛੇਆਂ ਦੀ ਵੀਡੀਓ ਪਾਵਾਂਗੇ।
ਹਾਂਜੀ, ਜਿਹਦੇ ਵਿੱਚੋਂ ਚਾਰ ਸੂਈਆਂ ਤੇ ਦੋ ਗੱਭਣਾਂ, ਕਿਉਂਕਿ ਆਪਣੇ ਹੁਣ ਹਨੇਰਾ ਹੋ ਜਾਣਾ, ਟਾਈਮ ਨਹੀਂਗਾ।
ਠੀਕ ਹੈ ਜੀ,
ਗਾਵਾਂ ਤਾਂ ਅੱਜ ਰਾਤ ਤੋਂ ਦਸ ਬਾਰਾਂ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਵੀਰ, ਸ਼ੁਰੂ ਕਰ ਲਈਏ ਆਪਾਂ ਇਸ ਗਾਂ ਤੋਂ ਪਹਿਲਾਂ ਡਿਟੇਲ ਦੱਸੀ ਵੀਰ।
ਇਹ ਖਹਿਰਾ ਸਾਹਿਬ ਕੱਲ ਦੀ ਸੂਈ ਆ ਤੇ ਚਾਲੀ ਇੱਕ ਵੀਹ ਦੀ ਖੁਦ ਆ ਤੇ ਚਾਲੀ ਇੱਕ ਸੋਲਾਂ ਦੀ ਇਹਨੇ ਵੱਛੀ ਦਿੱਤੀ ਡੈਨਮਾਰਕ ਦੀ।
ਹਾਂਜੀ। ਅੱਛਾ ਜੀ, ਬੱਚੀ ਆ ਗਾੜੀ ਬੱਧੀ।
ਹਾਂਜੀ, ਵੱਛੀ ਗਾੜੀ ਵੱਜੀ ਆ।
ਦੋਸਤੋ ਚਾਲੀ ਇੱਕ ਸੌ ਸੋਲਾਂ ਨੰਬਰ ਦੀ ਨੇ ਆ ਵੱਛੀ ਦਿੱਤੀ ਜੀ, ਚਾਲੀ ਇੱਕ ਸੌ ਵੀਹ ਦੀ ਖੁਦ ਦੋਸਤੋ ਆਪ ਹੈ। ਤੇ ਵੀਰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਕੱਲ ਹੀ ਸੂਈ ਆ ਤੇ ਬਾਰਾਂ ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਆ ਖਹਿਰਾ ਸਾਹਿਬ।
ਅੱਛਾ ਜੀ, ਕੱਲ ਦੀ ਦੋਸਤੋ ਸੂਈ ਆ, ਸੀਮਨ ਚੰਗੇ ਦੀ ਆਪ ਹੈ ਤੇ ਗਾਂ ਜਿਹੜਾ ਬੱਚਾ ਦਿੱਤਾ ਉਹ ਵੀ ਦੋਸਤੋ ਇੰਪੋਰਟਡ ਸੀਮਨ ਦਾ ਵਾ।
ਹਾਂਜੀ,
ਬਾਰਾਂ ਬਾਰਾਂ ਲੀਟਰ ਬੋਲੇ ਤੋਂ ਵੀਰ ਕਹਿੰਦਾ ਇਹਨੇ ਸਟਾਰਟਿੰਗ ਕੀਤੀ ਹੈ।
ਡੈਨਮਾਰਕ ਹੀ ਆ ਜੀ।
ਬਾਕੀ ਦੋਸਤੋ ਥਣ ਲੇਵੇ ਦੀ ਕਰ ਲਓ ਕੁਆਲਿਟੀ ਚੈੱਕ, ਕੱਦ ਕਾਠ ਦੋਸਤੋ ਗਾਂ ਦਾ ਚੈੱਕ ਕਰ ਲਓ। ਦੋਸਤੋ ਆਰਡਰ ਜਿਹੜਾ ਪੂਰਾ ਨਿੱਗਰ ਤੇ ਠੋਸ ਹੈ ਇਹਦਾ। ਕਿੰਨਾ ਕੁ ਵੀਰ ਦੁੱਧ ਚਵਾ ਦੂਗੀ?
ਇਹ ਖਹਿਰਾ ਸਾਹਿਬ ਦੁੱਧ ਇਹਨੇ ਵੀਹ ਤੋਂ ਪਲੱਸ ਹੀ ਚਵਾਉਣਾ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਮੁੱਲ ਕੀ ਕਰਦੇ ਆ?
ਮੁੱਲ ਖਹਿਰਾ ਸਾਹਿਬ ਮੁੱਲ ਨਹੀਂ, ਮੁੱਲ ਸਾਰੀਆਂ ਦਾ ਇੱਕ ਹੀ ਆ।
ਅੱਛਾ ਜੀ,
ਜਿੰਨੀਆਂ ਵੀ ਗਾਵਾਂ ਵੇਖ ਲਓ ਸਾਰੀਆਂ ਦਾ ਪਚਾਸੀ ਪਚਾਸੀ, ਕਿਸੇ ਦਾ ਸੌ ਰੁਪਇਆ ਘੱਟ ਨਹੀਂ, ਸੌ ਵੱਧ ਨਹੀਂ। ਇਹਦੇ ਛੋੜ ਹੀ ਹੋਣੀ, ਜਿਹੜੀ ਚੰਗੀ ਲੱਗੇ ਫੋਨ ਲਾ ਲਿਓ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਅੱਛਾ ਇਹਦੇ ਬਾਰੇ ਦੱਸੀ, ਇਹ ਵੀ ਸੂਈ ਹੈ?
ਨਹੀਂ ਜੀ, ਇਹ ਗੱਭਣ ਆ ਦੂਜੇ ਸੂਏ।
ਅੱਛਾ ਜੀ,
ਇਹਦਾ ਪਿਛਲੇ ਸੂਏ ਦਾ ਬਾਈ ਲੀਟਰ ਦਾ ਰਿਕਾਰਡ ਰਿਹਾ ਏ ਤੇ ਏ ਬੀ ਐਸ ਸੀਮਨ ਦੀ ਖੁਦ ਆ ਤੇ ਏ ਬੀ ਐਸ ਸੀਮਨ ਹੀ ਗਾਂ ਇਹਨੂੰ ਭਰਿਆ ਏ।
ਠੀਕ ਹੈ ਜੀ।
ਇਹਦੇ ਗਿਆਰਾਂ ਦਿਨ ਬਾਕੀ ਜੇ ਤਰੀਕ ਦੇ ਹਿਸਾਬ ਨਾਲ।
ਅੱਛਾ, ਗਿਆਰਾਂ ਦਿਨ ਬਾਕੀ ਪਏ। ਠੀਕ ਹੈ ਜੀ,
ਬਹੁਤ ਚੰਗੀ ਕੁਆਲਿਟੀ ਆ।
ਠੀਕ ਹੈ ਜੀ,
ਬਾਕੀ ਫੇਸ ਕੁਆਲਿਟੀ ਦੀ ਗੱਲ ਕਰੀਏ, ਦੰਦਾਂ ਦੀ ਗੱਲ ਕਰੀਏ ਤੇ ਛਿੱਗੀ ਆ ਮੂੰਹ।
ਠੀਕ ਹੈ ਜੀ।
ਹਾਂਜੀ,
ਅੱਛਾ, ਏ ਬੀ ਐਸ ਦਾ ਸੀਮਨ ਦੇ ਗਾਂ ਆਪ ਹੈ ਤੇ ਏ ਬੀ ਐਸ ਸੀਮਨ ਨੂੰ ਲੱਗਾ।
ਹਾਂਜੀ, ਬਾਕੀ ਵੇਖ ਲਓ ਜੀ ਫੇਸ ਕੁਆਲਿਟੀ, ਨਸਲ ਕੁਆਲਿਟੀ ਕਿੱਡੀ, ਬਰੀਡ ਬੜੀ ਜ਼ਿਆਦੀ।
ਠੀਕ,
ਜੇ ਇਹ ਤੋਂ ਜੀ ਪਿਛਲੇ ਸੂਏ ਆਪਾਂ ਵੇਖੀ ਆ, ਲੇਵਾ ਲੈ ਕੇ ਨਹੀਂ ਤੁਰਿਆ ਜਾਣਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਕਰ ਲਓ ਚੈੱਕ ਇੱਕ ਦਾ ਕੱਦ ਕਾਠ, ਗਾਂ ਦਾ ਬਰੀਡ ਦੋਸਤੋ ਪੂਰੀ ਫੁੱਲ ਹੈ ਤੇ ਸੀਮਨ ਦੋਸਤੋ ਚੰਗਾ ਇੰਪੋਰਟਡ ਲੱਗਾ ਇਹਨੂੰ ਵੀ।
ਬਾਕੀ ਜਿੰਨਾ ਹੀ ਲੇਵਾ ਅੱਗੇ ਉਨਾ ਹੀ ਪਿੱਛੇ ਆ ਖਹਿਰਾ ਸਾਹਿਬ।
ਹਾਂਜੀ ਹਾਂਜੀ,
ਤੇ ਥਣਾਂ ਦੀ ਤੇ ਭੂਰ ਦੀ ਤੇ ਪਿੱਛੇ ਦੀ ਆਪਣੀ ਗਰੰਟੀ ਜੇ, ਆਨਲਾਈਨ ਵੀ ਕਿਸੇ ਨੇ ਲੈਣੀ ਹੈ ਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਅੱਛਾ, ਦੁੱਧ ਵੀਰ ਕਿੰਨਾ ਦੱਸਿਆ, ਚੋਇਆ ਨਹੀਂ ਪਿਛਲੇ ਸੂਏ?
ਦੁੱਧ ਬਾਈ ਲੀਟਰ ਖਹਿਰਾ ਸਾਹਿਬ ਚੋਇਆ ਜੀ ਇਹਨੇ, ਪੱਚੀ ਲੀਟਰ ਆਰਾਮ ਨਾਲ ਦੁੱਧ ਭਰੂਗੀ।
ਠੀਕ ਹੈ ਜੀ, ਠੀਕ ਹੈ ਜੀ। ਇਹਦਾ ਮੁੱਲ?
ਮੁੱਲ ਸੇਮ ਹੀ ਹੈ ਖਹਿਰਾ ਸਾਹਿਬ ਸਾਰੀਆਂ ਦਾ ਪਚਾਸੀ ਪਚਾਸੀ, ਜਿੰਨੀਆਂ ਹੀ ਗਾਵਾਂ ਖੋਲਾਂਗੇ ਸੇਮ ਹੀ ਸਾਰੀਆਂ ਦਾ ਮੁੱਲ, ਛੋੜ ਹੀ ਕਰਨੀ ਆ।
ਅੱਛਾ, ਪਚਾਸੀ ਹਜ਼ਾਰ। ਠੀਕ ਹੈ ਜੀ, ਠੀਕ ਹੈ ਜੀ,
ਕਿਉਂ ਆਪਾਂ ਇੱਕੋ ਹੀ ਲਾਟ ਖਰੀਦਿਆ ਵਾ ਫਾਰਮ ਦੇ ਵਿੱਚੋਂ ਸਾਰੀਆਂ ਦਾ ਹੀ।
ਠੀਕ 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 ਹੈ ਜੀ। ਅੱਛਾ, ਇਹ ਜਰਸੀ ਬਾਰੇ ਦੱਸੀਏ।
ਇਹ ਜਰਸੀ ਦੇ ਬਾਈ ਤਰੀਕ ਨੂੰ ਦਿਨ ਪੂਰੇ ਜੇ ਤੇ ਬਾਈ ਲੀਟਰ ਇਹਨੇ ਦੁੱਧ ਕੱਢਿਆ ਜੇ।
ਅੱਛਾ ਜੀ,
ਇਹ ਜਿਗ ਸੀਮਨ ਦੀ ਖੁਦ ਏ, ਰਿਕਾਰਡ ਪਿਆ ਜੇ ਆਪਣੇ ਕੋਲੇ, ਬਹੁਤ ਚੰਗੇ ਰਿਕਾਰਡ ਦੀ ਵਹਿੜ ਹੈ ਜੀ।
ਪਹਿਲੇ ਸੂਏ। ਠੀਕ ਹੈ ਜੀ, ਠੀਕ ਹੈ ਜੀ।
ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਆਪਣਾ ਆਪਾਂ ਨੂੰ ਦੂਜਾ ਕਿਹਾ ਏ, ਉਹ ਆਪੋ ਆਪਣੀ ਖਹਿਰਾ ਸਾਹਿਬ ਸਮਝਿਆ ਜੀ। ਬਾਕੀ ਫੇਸ ਕੁਆਲਿਟੀ ਇੱਕ ਵਾਰੀ ਚੈੱਕ ਕਰਵਾਓ, ਫਾਰਮ ਦੀ ਕੜੀ ਲੱਗੀ ਜੇ।
ਹਾਂਜੀ ਹਾਂਜੀ,
ਬੇਸ਼ੱਕ ਆ ਵੇਲੋ ਕੱਦ ਕਾਠ ਦੀ ਕਿੰਨੀ ਆ, ਵੱਡੀਆਂ ਵਹਿੜਾਂ ਜਿੰਨੀ ਤੇ ਫੇਸ ਕੁਆਲਿਟੀ ਵੇਖੋ ਕਿਹੜੀ ਲੱਗੀ ਆ, ਗੋਲ ਕੰਨ,
ਲਓ ਦੋਸਤੋ ਕਰੋ ਚੈੱਕ। ਆ ਦੋਸਤੋ ਕਰੋ ਚੈੱਕ ਇਹਦਾ ਫੇਸ, ਕੱਦ ਕਾਠ ਦੋਸਤੋ ਗਾਂ ਦਾ ਕਰੋ ਚੈੱਕ।
ਐਡੀ ਐਡੀ ਵਹਿੜ ਖਹਿਰਾ ਸਾਹਿਬ ਕੋਈ ਪੈਦਾ ਨਹੀਂ ਹੁੰਦੀ ਜਰਸੀ ਦੇ ਵਿੱਚ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਦੋਸਤੋ ਪੂਰੀ ਜੰਮੀ ਪਲੀ ਹੈ ਜੀ।
ਇਹ ਜਿੱਦਣ ਤਿਆਰ ਹੋ ਗਈ ਨਾ, ਇਹਨੇ ਦੱਸਣਾ ਪੱਚੀ ਲੀਟਰ ਦੁੱਧ ਆਪਾਂ ਚੋਵਾਂਗੇ ਇਹਦੇ ਥੱਲੇੋਂ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਬਾਈ ਲੀਟਰ ਦੁੱਧ ਦੋਸਤੋ ਵੀਰ ਕਹਿੰਦਾ ਨੇ ਪਹਿਲੇ ਸੂਏ ਚਵਾਤਾ ਵਾ।
ਜੇ ਕੱਚੀ ਨਾ ਨਾ ਹੁੰਦੀ ਖਹਿਰਾ ਸਾਹਿਬ, ਇੱਕ ਵੀਹ ਦੀ ਵੇਚਣੀ ਸੀ।
ਹਾਂਜੀ, ਠੀਕ ਹੈ ਜੀ,
ਜਿੱਦਣ ਤਿਆਰ ਹੋ ਗਈ ਆਪਾਂ ਲੱਖੋਂ ਬਾਹਰ ਵੇਚਾਂਗੇ ਚਵਾ ਕੇ।
ਠੀਕ ਹੈ ਜੀ। ਮੁੱਲ ਦੋਸਤੋ ਵੀਰ ਨੇ ਤੁਹਾਨੂੰ ਦੱਸਦੇ ਵੀ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਛੇਆਂ ਗਾਵਾਂ ਦਾ ਸੌਦਾ ਹੋਊਗਾ, ਸਾਰੀਆਂ ਦੇ ਰੇਟ ਪਚਾਸੀ ਹਜ਼ਾਰ ਰੁਪਏ ਹੋਊਗਾ। ਇਹਦੇ ਬਾਰੇ ਦੱਸੀ ਵੀ।
ਤੇ ਇਹ ਖਹਿਰਾ ਸਾਹਿਬ ਇਹਦਾ ਪਿਛਲੇ ਸੂਏ ਦਾ ਬਾਈ ਤੇਈ ਲੀਟਰ ਦਾ ਰਿਕਾਰਡ ਰਿਹਾ ਜੀ।
ਅੱਛਾ ਜੀ,
ਪਿੱਛੇ ਵੱਛੀ ਹੈ ਜੀ, ਸੀਮਨ ਉਹਨਾਂ ਕੋਈ ਵੀ ਮਾੜੇ ਨਹੀਂ ਭਰਦੇ, ਏ ਬੀ ਐਸ ਦੇ ਸੀਮਨ ਭਰਦੇ ਆ ਜੀ, ਬਹੁਤ ਵਧੀਆ ਸੀਮਨ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਪਿਛਲੇ ਸੂਏ ਨੇ ਬਾਈ ਤੇਈ ਲੀਟਰ ਦੁੱਧ ਦਿੱਤਾ ਜੀ, ਯਾਰ ਕਿ ਪੱਚੀ ਲੀਟਰ ਦੀ ਉਮੀਦ ਹੈ ਜੀ। ਹੁਣ ਇਹਦੇ ਥੱਲੇ ਬਾਰਾਂ ਲੀਟਰ, ਮਤਲਬ ਇੱਕ ਵੇਲੇ ਦਾ ਪਹਿਲਾਂ ਉਹਨਾਂ ਸੱਤ ਲੀਟਰ ਚੋਇਆ ਜੀ, ਸਵੇਰੇ ਅੱਠ ਲੀਟਰ ਚੋਇਆ ਜੀ, ਇਹ ਪੰਦਰਾਂ ਲੀਟਰ ਬੋਲਾ ਜੀ।
ਕਿੰਨਾ ਟਾਈਮ ਹੋ ਗਿਆ ਵੀਰ ਜੀ? ਹਾਂਜੀ, ਠੀਕ ਹੈ ਜੀ। ਅੱਛਾ ਜੀ, ਮਤਲਬ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਹਾਂਜੀ, ਕੱਲ੍ਹ ਹੀ ਸੂਈ ਐ ਖਹਿਰਾ ਸਾਹਿਬ, ਅਜੇ ਦੋ ਹੀ ਚਵਾਈਆਂ ਹੋਈਆਂ ਜੀ।
ਅੱਛਾ, ਕੱਲ੍ਹ ਸੂਈ ਹੈ। ਠੀਕ ਹੈ ਜੀ। ਲਓ ਦੋਸਤੋ, ਪੰਦਰਾਂ ਲੀਟਰ ਤੋਂ ਇਹਨੇ ਜਿਹੜੀ ਸਟਾਰਟਿੰਗ ਕੀਤੀ ਹੈ, ਸੋਹਣੀ ਸਟਾਰਟਿੰਗ ਕੀਤੀ ਹੈ ਕਰਮਾਂ ਨੇ।
ਕੋਈ ਦੋ ਟਾਈਮ ਚੋਲੇ, ਕੋਈ ਕੰਡਾ ਲਿਆ ਕੇ ਚੋਲੇ, ਕੋਈ ਤਿੰਨ ਟਾਈਮ ਚੋਲੇ, ਬੋਲੇ ਖਾਲੀ ਵੀ ਨਹੀਂ ਹੋਊਗੀ ਤਾਂ ਵੀ ਕਰਾ ਚਵਾਵਾਂਗੇ ਆਪਾਂ।
ਠੀਕ ਹੈ ਜੀ। ਬਾਕੀ ਦੋਸਤੋ ਬੱਚਾ ਇਹਦੇ ਮਗਰ ਵੱਛੀ ਹੈ।
ਬਾਕੀ ਸੂਸ ਸਵਾਦ ਦੇ ਵਿੱਚ ਆਈ ਖਹਿਰਾ ਸਾਹਿਬ ਵੇਖ ਲਓ ਜੀ ਕਿੱਡੀ ਟੋਰੀ ਆ।
ਹਾਂਜੀ, ਬੱਚਾ ਦੋਸਤੋ ਇਹਦੇ ਮਗਰ ਵੱਛੀ ਹੈ ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਗਾਂ ਤੁਹਾਨੂੰ ਇੱਕ ਸੂਈ ਵਿਖਾਈ ਉਹਦੇ ਮਗਰ।
ਖਹਿਰਾ ਸਾਹਿਬ ਮੇਰੇ ਖਿਆਲ ਨਾਲ ਇੱਕ ਹੀ ਵੱਛਾ ਆਊਗਾ, ਸਾਰੀਆਂ ਵੱਛੀਆਂ ਹੀ ਆ।
ਠੀਕ ਹੈ ਜੀ, ਠੀਕ ਹੈ ਜੀ। ਮੁੱਲ ਦੋਸਤੋ ਇਹਦਾ ਵੀ ਪਚਾਸੀ ਹਜ਼ਾਰ ਰੁਪਏ ਹੈ।
ਬਾਕੀ ਖਹਿਰਾ ਸਾਹਿਬ ਜੇ ਕੋਈ ਚੰਗੀ ਸੇਵਾ ਕਰੂਗਾ ਨਾ, ਸਾਰੀਆਂ ਵੀਹ ਤੋਂ ਪਲੱਸ ਹੀ ਚੱਲਣਗੀਆਂ ਵਹਿੜਾਂ। ਮੈਂ ਦਾਅਵੇ ਨਾਲ ਆਨਾ ਜੇ, ਕੋਈ ਛੋਟੀਆਂ ਮੋਟੀਆਂ ਵੱਛੀਆਂ ਨਹੀਂ ਆ, ਚੰਗੇ ਰਿਕਾਰਡ ਲਈਆਂ ਸਾਰੀਆਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਅੱਛਾ,
ਵੇਚਣ ਨੂੰ ਤੇ ਭਾਵੇਂ ਲੱਖ ਦੀ ਵੇਚ ਲਈਏ, ਨੱਬੇ ਦੀ ਵੇਚ ਲਈਏ, ਉਹ ਵੀ ਇੰਨੇ ਦੀ ਆਪਾਂ ਦੇ ਦੇਣੀ ਆ।
ਠੀਕ ਹੈ ਜੀ।
ਹਾਂਜੀ,
ਅੱਛਾ, ਦੋ ਆੜੇ ਬਾਹਰ ਵਧੀਆ ਵੀ ਦੱਸੀ ਜਾਂਦਾ ਬਾਰੇ।
ਇਹ ਖੈਰਾ ਸਾਹਿਬ ਮਨੀ ਮੇਕਰ ਦੀ ਜੇ।
ਅੱਛਾ ਜੀ।
ਸੀਮਨ ਵੀ ਆਪਣੇ ਕੋਲ ਪਿਆ, ਰਿਕਾਰਡ ਵੀ, ਇਹਦੀ ਫੇਸ ਕੁਆਲਿਟੀ ਚੈੱਕ ਕਰਵਾਓ। ਮਨੀ ਮੇਕਰ ਦੀ ਖੁਦ ਆ, ਬਰੂਡ ਸੀਮਨ ਦੀ ਪਿੱਛੇ ਵੱਛੀ ਜੇ।
ਲਓ ਦੋਸਤੋ, ਕਰ
ਵੱਛੀ ਦੀ ਏ ਬੀ ਐਸ ਬਰੂਡ ਦੀ ਏਡੀ ਚੰਗੀ ਵੱਛੀ ਵੀ ਗੱਲ ਹੀ ਛੱਡ ਦੋ।
ਏ ਬੀ ਐਸ ਬਰੂਡ ਦੀ। ਠੀਕ ਹੈ ਜੀ। ਲਓ ਦੋਸਤੋ, ਮਨੀ ਮੇਕਰ। ਅੱਛਾ ਵੀਰ, ਮਨੀ ਮੇਕਰ ਕਿ ਪੈਨੀ ਮੇ ਪੈਨੀ ਮੇਕਰ?
ਹਾਂਜੀ ਹਾਂਜੀ, ਪੈਨੀ ਮੇਕਰ ਵੀ ਆ ਸਕਦੇ, ਮਨੀ ਮੇਕਰ ਵੀ, ਹੋਰ ਆਪਾਂ ਨਾਂ ਰੱਖੇ ਜੀ। ਵੈਸੇ ਮਨੀ ਪੁਰਾਣਾ ਇਹਦਾ ਨਾਮ ਮਨੀ ਮੇਕਰ ਹੈ ਜੀ।
ਅੱਛਾ ਅੱਛਾ, ਠੀਕ ਠੀਕ ਹੈ ਦੋਸਤੋ। ਬੱਚਾ ਜਿਹੜਾ ਦਿੱਤਾ ਨੇ, ਹਾਂਜੀ ਹਾਂਜੀ,
ਵੈਸੇ YouTube ਤੇ ਕੱਢੋਗੇ ਨਾ ਮਨੀ ਮੇਕਰ ਹੀ ਆਉਂਦਾ, ਪੈਨੀ ਮੇਕਰ ਆਪਾਂ ਬਾਅਦ ਚ ਨਾਂ ਪਾਇਆ ਜੀ ਇਹਦਾ।
ਠੀਕ ਹੈ ਜੀ।
ਹਾਂਜੀ,
ਬੱਚਾ ਦੋਸਤੋ ਇਹਨੇ ਵੱਛੀ ਦਿੱਤੀ ਏ ਬੀ ਐਸ ਬਰੂਡ ਦੀ।
ਬਰੂਡ ਸੀਮਨ ਦੀ ਵੱਛੀ ਜੇ ਮਗਰ ਇਹ, ਬਹੁਤ ਚੰਗੀ ਰਿਕਾਰਡ ਵਾਲੀ ਵੱਛੀ ਇਹਦੇ ਮਗਰ।
ਠੀਕ ਹੈ ਜੀ। ਬੱਚੇ ਦਾ ਕਰੂਗੀ ਜ਼ਿਆਦਾ ਹੈ ਨਾ।
ਬਾਕੀ ਥਾਨ ਥੂਨ ਦੀ ਵੇਖੋ ਜੀ, ਨਾੜਾਂ ਵਾਲਾ ਲੇਵਾ ਜੇ। ਇਹ ਵਕਤ ਸੋਲਾਂ ਲੀਟਰ ਬੋਲਾ ਹੀ ਬੋਲਾ ਜੇ, ਕੱਲ ਦੀ ਸੂਈ ਦਾ ਜੀ।
ਠੀਕ ਹੈ ਜੀ। ਅੱਛਾ ਜੀ,
ਤੇ ਪਿਛਲੇ ਸੂਏ ਦਾ ਰਿਕਾਰਡ ਦਾ ਪੱਚੀ ਲੀਟਰ ਦਾ ਰਿਹਾ ਜੇ।
ਠੀਕ ਹੈ ਦੋਸਤੋ, ਕੱਲ ਦੀ ਸੂਈ ਹੈ ਵੀ ਤੇ ਸੋਲਾਂ ਲੀਟਰ ਬੌਲੇ ਤੋਂ ਇਹਨੇ ਸਟਾਰਟਿੰਗ ਕੀਤੀ ਹੈ।
ਪੱਚੀ ਲੀਟਰ ਇਹਨੇ ਗਰੰਟੀ ਨਾਲ ਦੁੱਧ ਚੋਇਆ ਵਾ।
ਠੀਕ ਹੈ ਜੀ।
ਬਾਕੀ ਹਾਈਟ ਦੀ ਚੈੱਕ ਕਰੋ, ਫੇਸ ਕੁਆਲਿਟੀ ਚੈੱਕ ਕਰੋ।
ਸੂਆ ਦੂਜਾ ਸੂਈ ਡਾਕਟਰ ਸਾਹਿਬ?
ਪੱਕਾ ਕਨਫਰਮ ਹੈ ਖਹਿਰਾ ਸਾਹਿਬ ਦੂਜਾ।
ਠੀਕ ਹੈ ਜੀ। ਇਸ ਤੋਂ ਅੱਗੇ ਇਹ ਗਾਂ ਬਾਰੇ ਦੱਸੀਏ ਵੀ।
ਇਹਦੇ ਥੱਲੇ ਹੁਣ ਵੀਹ ਲੀਟਰ ਦੁੱਧ ਜੇ ਤੇ ਚੌਥਾ ਦਿਨ ਸੂਈ ਨੂੰ ਆਇਆ ਜੀ।
ਅੱਛਾ ਜੀ। ਅੱਛਾ ਜੀ, ਇਹਨੇ ਬੱਚਾ ਦਿੱਤਾ?
ਇਹ ਮੇਲ ਕਾਫ ਬੱਚਾ ਜੀ।
ਅੱਛਾ, ਇਹਦੇ ਮਗਰ ਬੱਚਾ ਆ ਗਿਆ ਜੀ।
ਆ ਟੈਗ ਲੱਗੇ ਸਾਰੀਆਂ ਦੇ, ਫਾਰਮ ਦੇ ਵਿੱਚੋਂ ਆਈਆਂ ਸਾਰੀਆਂ।
ਠੀਕ ਹੈ ਜੀ। ਇਹਦੇ ਥੱਲੇ ਦੁੱਧ ਕਿੰਨਾ ਜੀ?
ਜਿਹੜਾ ਮੁੱਲ ਆਪਾਂ ਕਰਨਾ ਨਾ ਖਹਿਰਾ ਸਾਹਿਬ, ਕਿਸੇ ਨਹੀਂ ਜੇ ਦੇਣਾ ਇਹ ਮੁੱਲ।
ਹਾਂਜੀ, ਠੀਕ ਹੈ ਜੀ। ਇਹਦੇ ਥੱਲੇ ਦੁੱਧ ਕਿੰਨਾ ਹੋਣਾ?
ਇਹ ਵਕਤ ਵੀਹ ਲੀਟਰ ਬੋਲਾ ਜੀ, ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ ਤੇ ਭਾਵੇਂ ਕੋਈ ਚਾਰ ਟਾਈਮ ਚੋਲੇ, ਆਪਾਂ ਚਵਾ ਕੇ ਦੇਵਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਦੋਸਤੋ ਥਣਾਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਚਾਰੇ ਥਾਂ ਦੋਸਤੋ ਗੈਪ ਦੇ ਵਿੱਚ ਕੋਈ ਫੋਟ ਸ਼ਾਂਗ ਨਹੀਂ ਨਾਲ ਜਿੰਨੀਆਂ ਗਾਵਾਂ ਤੁਹਾਨੂੰ ਵਿਖਾਈਆਂ ਦੋਸਤੋ।
ਬਾਕੀ ਭੂਰ ਦੀ ਪਿੱਛੇ ਦੀ ਸਾਰੀਆਂ ਗਾਵਾਂ ਦੀ ਆਪਣੀ ਗਰੰਟੀ। ਕਿਸੇ ਨੇ ਆਨਲਾਈਨ ਲੈਣੀ ਹੈ ਨਾ ਗਾਂ ਤਾਂ ਵੀ ਕੋਈ ਚੱਕਰ ਹੀ ਨਹੀਂ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਕੱਦ ਕਾਠ ਦੋਸਤੋ ਗਾਂ ਦਾ ਕਰ ਲਓ ਚੈੱਕ। ਦੂਜਾ ਸੂਆ ਸੂਈ ਜੇ ਤਾਂ ਸੂਈ ਨੂੰ ਵੀ ਕਿੰਨਾ ਟਾਈਮ ਦੱਸਿਆ ਹੋ ਗਿਆ?
ਇਹ ਖਹਿਰਾ ਸਾਹਿਬ ਚੌਥਾ ਦਿਨ ਅੱਜ ਜੀ।
ਚੌਥਾ ਦਿਨ।
ਹਾਂਜੀ, ਇਹ ਵੀਹ ਲੀਟਰ ਤੋਂ ਚਵਾ ਕੇ ਦੇਵਾਂਗੇ ਆਪਾਂ, ਕੋਈ ਦੋ ਟਾਈਮ ਚੋਵੇ, ਕੋਈ ਤਿੰਨ ਟਾਈਮ ਚੋਵੇ।
ਤੇ ਕਿੰਨੇ ਤੋਂ ਸਟਾਰਟਿੰਗ? ਵੀਹ ਲੀਟਰ ਤੋਂ? ਵੀਹ ਲੀਟਰ ਦੋਸਤੋ।
ਉਹ ਬੱਚਾ ਮੇਲ ਕਾਫ ਜੀ ਸਾਹਮਣੇ ਬੱਜਾ ਜੀ, ਤਾਜ਼ਾ ਬਿਲਕੁਲ।
ਠੀਕ ਹੈ ਜੀ। ਉਹ ਬੱਚਾ ਦੋਸਤੋ ਨੂੰ ਵਿਖਾ ਦੇਣਾ ਪਤਾ ਜੀ। ਚਾਰ ਗਾਵਾਂ ਦੇ ਵਿੱਚ ਚੌਵਾਂ ਗਾਵਾਂ ਦੀ ਦੋਸਤੋ ਬੱਚੇ ਜਿਹੜੇ ਆਪਣੇ ਵਿਖਾ ਤੇ ਤੁਹਾਨੂੰ, ਜਿਨ੍ਹਾਂ ਦੇ ਵਿੱਚ ਤਿੰਨ ਗਾਵਾਂ ਦੇ ਮਗਰ ਵੱਛੀਆਂ ਤੇ ਇੱਕ ਦੇ ਮਗਰ ਵੱਛਾ।
ਹਾਂਜੀ ਹਾਂਜੀ,
ਮੁੱਲ ਦੋਸਤੋ ਛੇਆਂ ਗਾਵਾਂ ਦੇ ਜਿਹੜੇ ਪਚਾਸੀ ਹਜ਼ਾਰ ਤੋਂ ਵੀਰ ਨੇ ਸ਼ੁਰੂ ਕੀਤੇ ਆ। ਕੋਈ ਥੋੜਾ ਬੜਾ ਮੌਕੇ ਤੇ ਜਿਹੜਾ ਛੋਟ ਛੱਪਾ ਜ਼ਰੂਰ ਹੋਊਗਾ।
ਇਹ ਖਹਿਰਾ ਸਾਹਿਬ ਐਡੀ ਐਡੀਆਂ ਵੱਛੀਆਂ ਕਿਸੇ ਨਹੀਂ ਜੇ ਨੇ ਦੇਣੀਆਂ।
ਠੀਕ ਹੈ ਜੀ।
ਆਪਾਂ ਇੱਕੋ ਲਾਟ ਖਰੀਦਿਆ ਸੀ, ਇਹ ਬਿਲਕੁਲ ਜਾਇਜ਼ ਮੁੱਲ ਜੇ ਅੱਜ ਦਾ।
ਠੀਕ ਹੈ ਜੀ।
ਬਾਹਰ ਇਹਦੇ ਨਾਲ ਦੀਆਂ ਵੱਛੀਆਂ ਲੱਖ ਲੱਖ ਸਵਾ ਸਵਾ ਲੱਖ ਤੋਂ ਘੱਟ ਨਹੀਂ ਮਿਲਦੀਆਂ।
ਠੀਕ ਹੈ ਜੀ।
ਤੇ ਵੱਛੀਆਂ ਜਿੰਨੀਆਂ ਸਾਰੀਆਂ ਰਿਕਾਰਡ ਵਾਲੀਆਂ ਜੇ, ਵੀਹ ਤੋਂ ਪਲੱਸ ਚੱਲਣਗੀਆਂ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਜਰਸੀ ਦੀ ਗੱਲ ਕਰ ਲਈਏ ਚਾਹੇ ਐਚ ਐਫ ਦੀ, ਗਿੱਲੇ ਨਾੜੂ ਦੇ ਵਿੱਚ ਹੀ ਸਾਰੀਆਂ ਸੂਈਆਂ, ਸਿਰਫ ਜਰਸੀ ਗੱਭਣ ਆ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਆਪਣੇ ਕੋਲੇ ਵੈੜਾ ਤੇ ਖਹਿਰਾ ਸਾਹਿਬ ਦਸ ਆ, ਤੇ ਟਾਈਮ ਦੇ ਹਿਸਾਬ ਨਾਲ ਆਪਾਂ ਇੰਨੀਆਂ ਹੀ ਪਾਈਆਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਕਿਸੇ ਨੇ ਵੀ ਵੈੜਾ ਲੈਣੀਆਂ ਫਾਰਮ ਦੇ ਵਿੱਚ, ਨਵਾਂ ਫਾਰਮ ਖੋਲਿਆ, ਉਹ ਬੇਸ਼ੱਕ ਆਪਣੇ ਨਾਲ ਕਨੈਕਟ ਕਰੇ, ਆਪਾਂ ਉਹਦਾ ਕੋਈ ਦੋ ਚਾਰ ਹਜ਼ਾਰ ਦਾ ਮਾਣ ਕਰਾਂਗੇ ਕਰਾਂਗੇ ਜੀ।
ਠੀਕ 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 ਹੈ।
ਹਾਂਜੀ ਹਾਂਜੀ।
ਛੇ ਨਗ ਦੋਸਤੋ ਤੁਹਾਨੂੰ ਦਿਖਾਏ, ਜਿਨ੍ਹਾਂ ਦੇ ਵਿੱਚ ਦੋ ਗਾਵਾਂ ਗੱਭਣ ਤੇ ਬਾਕੀ ਚਾਰ ਗਾਵਾਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ। ਸੂਏ ਪਸ਼ੂ ਦੀ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ। ਜਿਹੜਾ ਗੱਭਣ ਪਸ਼ੂ ਦੋਸਤੋ ਥਣਾਂ ਦੀ ਤਿੱਪ ਕੇ ਪਾਸ ਕਰਕੇ ਤਸੱਲੀ ਕਰ ਲਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।